ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਜੀ। ਇਹ ਵੀਡੀਓ ਹੈਗੀ ਹੈ ਜੀ ਟਿਊਜ਼ਡੇ ਦੀ ਤੇ ਪ੍ਰੀਤ ਚਲੇ ਗਏ ਸੀ ਆਫਿਸ ਤੇ ਉਦੋਂ ਬਾਅਦ ਫਿਰ ਮੈਂ ਲੱਗ ਗਈ ਘਰ ਦੀ ਸਫਾਈ ਕਰਨ। ਬੱਚੇ ਵੀ ਚਲੇ ਗਏ ਸੀ ਆਪਣਾ ਸਕੂਲ, ਠੀਕ ਹੈ ਜੀ। ਤੇ ਚਲੋ ਜੀ, ਫਿਰ ਇਹ ਜਦੋਂ ਜਾਂਦੇ ਨੇ ਸਾਰਾ ਗਾਹ ਇਦਾਂ ਹੀ ਪਾ ਕੇ ਜਾਂਦੇ ਨੇ, ਬਹੁਤ ਜ਼ਿਆਦਾ ਗਾਹ ਪਾਇਆ ਹੁੰਦਾ। ਇਹਨਾਂ ਨੂੰ ਭੇਜਣ ਤੋਂ ਬਾਅਦ ਫਿਰ ਮੈਂ ਕੱਲਾ ਕੱਲਾ ਸਮਾਨ ਚੱਕਣ ਲੱਗਦੀ ਹੈਗੀ ਤੇ ਬੈੱਡ ਸ਼ੀਟ ਵਗੈਰਾ ਜੋ ਵੀ ਹੈ ਆਪਣਾ ਉਹ ਝਾੜਦੀ ਹੈਗੀ ਤੇ ਚੰਗੀ ਤਰ੍ਹਾਂ ਵਿਛਾਨੀ ਹੈਗੀ, ਕਿਉਂਕਿ ਐਦਾਂ ਹੁੰਦਾ ਗਾ ਸਵੇਰੇ ਸਵੇਰੇ ਕਾਹਲੀ ਹੁੰਦੀ ਹੈ ਸਾਰਿਆਂ ਨੂੰ, ਫਿਰ ਜੋ ਸਮਾਨ ਜਿੱਥੇ ਛੱਡ ਕੇ ਜਾਣਾ ਹੁੰਦਾ ਉੱਥੇ ਛੱਡ ਕੇ ਚਲੇ ਜਾਂਦੇ ਨੇ। ਫਿਰ ਪਤਾ ਵੀ ਹੁੰਦਾ ਵੀ ਚਲੋ ਅਮਨ ਨੇ ਚੱਕ ਦੇਣਾ ਗਾ ਹੈ ਨਾ, ਅਤੇ ਚਲੋ ਮੈਂ ਤਾਂ ਘਰ ਹੀ ਹੁੰਦੀ ਹੈਗੀ ਅਤੇ ਤਾਂ ਕਰਕੇ ਉਹ ਸਾਰਾ ਸਮਾਨ ਇੱਦਾਂ ਹੀ ਛੱਡ ਜਾਂਦੇ ਨੇ, ਮੈਂ ਸਾਰਾ ਪਿੱਛੋਂ ਉਹਨਾਂ ਦੇ ਚੱਕ ਦਿੰਦੀ ਹੈਗੀ। ਅਤੇ ਲਓ ਜੀ, ਫਿਰ ਉਸ ਤੋਂ ਇੱਕ ਦਿਨ ਪਹਿਲਾਂ ਅਸੀਂ ਗਏ ਸੀ ਮੰਡੀ ਰਾਤ ਨੂੰ ਅਤੇ ਉਹ ਮੰਡੀ ਦੇ ਵਿੱਚੋਂ ਅਸੀਂ ਸਬਜ਼ੀਆਂ ਸੁਬਜ਼ੀਆਂ ਲੈ ਕੇ ਆਏ ਸੀ। ਥੋੜ੍ਹੇ ਬਹੁਤੀਆਂ ਸਬਜ਼ੀਆਂ ਤਾਂ ਪ੍ਰੀਤ ਨੇ ਆਉਂਦੇ ਸਾਰੀ ਫਰਿੱਜ ਦੇ ਵਿੱਚ ਲਾਤੀ ਲਾਤੀਆਂ ਸੀ ਅਤੇ ਆਲੂ ਪਿਆਜ਼ ਵਗੈਰਾ ਖੁੱਲ੍ਹਣ ਵਾਲੇ ਰਹਿੰਦੇ ਸੀ। ਅਤੇ ਫਿਰ ਮੈਨੇ ਕਿਚਨ ਦੇ ਵਿੱਚ ਆ ਕੇ ਆਲੂ ਪਿਆਜ਼ ਵਗੈਰਾ ਟੋਕਰੀਆਂ ਦੇ ਵਿੱਚ ਪਾਏ ਅਤੇ ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ ਰੱਖਿਆ। ਟਮਾਟਰ ਵਗੈਰਾ ਕੱਢੇ, ਲਸਣ, ਅਦਰਕ, ਜੋ ਵੀ ਅਸੀਂ ਸਮਾਨ ਲੈ ਕੇ ਆਏ ਸੀ ਸਾਰਾ ਟੋਕਰੀਆਂ ਦੇ ਵਿੱਚ ਪਾ ਕੇ ਰੱਖਿਆ ਜੀ। ਅਤੇ ਬਸ ਫਿਰ ਮੈਂ ਹੁਣ ਕਿਚਨ ਦੇ ਵਿੱਚ ਤਾਂ ਖੜ੍ਹੀ ਹੋਈ ਸੀ, ਖੜ੍ਹੀ ਖੜ੍ਹੀ ਨੇ ਕਿਚਨ ਦਾ ਜੋ ਸਾਰਾ ਕੰਮ ਸੀ ਉਹ ਸਾਰਾ ਹੀ ਸਮੇਟਤਾ ਮੈਨੇ। ਅਤੇ ਪੱਤੇ ਵਗੈਰਾ ਮੈਂ ਬਾਹਰ ਗਊ ਨੂੰ ਪਾ ਦਿੰਦੀ ਹੁੰਦੀ ਹਾਂ ਜੀ, ਜਿਵੇਂ ਹੁਣ ਬਾਹਰ ਪਸ਼ੂ ਫਿਰਦੇ ਹੁੰਦੇ ਨੇ, ਚਲੋ ਖਾ ਲੈਂਦੇ ਨੇ ਹੈ ਨਾ ਪੱਤੇ ਵਗੈਰਾ ਮੂਲੀਆਂ ਦੇ ਜੋ ਹੁੰਦੇ ਨੇ। ਅਤੇ ਉਸ ਤੋਂ ਬਾਅਦ ਆ ਗਈ ਜੀ ਮੈਂ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਦੇ ਵਿੱਚ ਸਾਰਾ ਮਤਲਬ ਸਾਫ਼ ਕੀਤਾ ਮੈਨੇ, ਦੀਵਾਨ ਵੀ ਸਾਫ਼ ਕੀਤਾ, ਸਾਰੇ ਸੋਫਿਆਂ ਦੇ ਕਵਰ ਵਗੈਰਾ ਸਾਰੇ, ਕਿਉਂਕਿ ਬੱਚੇ ਨੇ ਹੁਣ ਡੇਲੀ ਸ਼ਾਮ ਨੂੰ ਇਹਨਾਂ ਦੀ ਆਦਤ ਹੀ ਬਣੀ ਪਈ ਹੈਗੀ, ਸੋਫਿਆਂ 'ਤੇ ਇਹ ਪੂਰੀ ਚੰਗੀ ਤਰ੍ਹਾਂ ਟੱਪਦੇ ਨੇ ਇਹ ਅਤੇ ਸਾਰੇ ਕਵਰ ਨੇ ਜੋ ਇਕੱਠੇ ਕਰ ਦਿੰਦੇ ਨੇ। ਤਾਂ ਫਿਰ ਮੈਨੂੰ ਡੇਲੀ ਸਵੇਰੇ ਮੇਰੀ ਵੀ ਆਦਤ ਬਣੀ ਹੋਈ ਹੈ, ਮੈਂ ਸਾਰਾ ਸੈੱਟ ਕਰਨਾ ਹੁੰਦਾ। ਐਵੇਂ ਹੁੰਦਾ ਵੀ ਕਈ ਵਾਰੀ ਕੋਈ ਆ ਜਾਂਦਾ ਹੈ ਨਾ, ਫਿਰ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਅਤੇ ਮੈਂ ਅੱਜ ਸੋਚਿਆ ਫਿਰ ਚਲੋ ਦੀਦੀ ਨੂੰ ਮੈਟ ਵਗੈਰਾ ਚੱਕ ਕੇ ਦੀਦੀ ਤੋਂ ਝਾੜੂ ਪੋਚਾ ਕਰਾਇਆ ਜਾਵੇ ਚੰਗੀ ਤਰ੍ਹਾਂ। ਬਸ ਇਹੀ ਕੰਮ ਹੁੰਦੇ ਨੇ ਡੇਲੀ ਦੇ ਜੀ, ਵੀ ਸਫਾਈ ਚੰਗੀ ਤਰ੍ਹਾਂ ਹੋ ਜੇ ਤਾਂ ਘਰ ਸਾਫ਼-ਸਾਫ਼ ਅਤੇ ਵਧੀਆ ਸੋਹਣਾ ਲੱਗਦਾ ਗਾ ਘਰ। ਫਿਰ ਮੈਂ ਆ ਗਈ ਜੀ ਏਕਨ ਦੇ ਰੂਮ ਦੇ ਵਿੱਚ। ਏਕਨ ਦੇ ਰੂਮ ਦੇ ਵਿੱਚ ਏਕਨ ਪੂਰਾ ਚੰਗੀ ਤਰ੍ਹਾਂ ਗਾਹ ਪਾ ਕੇ ਜਾਂਦਾ, ਜੋ ਕੱਪੜੇ ਵਗੈਰਾ ਉਤਾਰਦਾ, ਸਾਰੇ ਚੇਅਰ ਵਗੈਰਾ 'ਤੇ ਇੱਦਾਂ ਹੀ ਪਏ ਹੁੰਦੇ ਨੇ। ਮੈਨੇ ਉਹਦੇ ਰੂਮ ਦੇ ਵਿੱਚ ਚੱਦਰ ਵਿਛਾਈ ਅਤੇ ਸਾਰੇ ਕੱਪੜੇ ਉਹਦੇ ਇੱਕ ਪਾਸੇ ਟੰਗੇ, ਚੱਪਲਾਂ ਵਗੈਰਾ ਵੀ ਰੱਖੀਆਂ ਡਰੋਰ ਦੇ ਵਿੱਚ ਅਤੇ ਉਹਦਾ ਰੂਮ ਵੀ ਚੰਗੀ ਤਰ੍ਹਾਂ ਮੈਂ ਸਾਫ਼ ਕਰਤਾ। ਦੀਦੀ ਹਜੇ ਆਏ ਨਹੀਂ ਸੀ ਕੰਮ ਵਾਲੇ ਅਤੇ ਮੈਂ ਉਹਨਾਂ ਦੀ ਵੇਟ ਹੀ ਕਰ ਰਹੀ ਸੀ ਅਤੇ ਫਿਰ ਮੇਰੇ ਯਾਦ ਆਇਆ ਵੀ ਹਜੇ ਕੱਪੜੇ ਵੀ ਧੋਣ ਵਾਲੇ ਪਏ ਨੇ। ਤਕਰੀਬਨ ਮੈਨੂੰ ਬਾਰਾਂ ਵੱਜ ਜਾਂਦੇ ਨੇ ਕੰਮ ਨਿਬੇੜਦੇ ਨੂੰ, ਪਰ ਅੱਜ ਤਾਂ ਕੁਛ ਜ਼ਿਆਦਾ ਹੀ ਟਾਈਮ ਹੋ ਗਿਆ ਸੀ। ਦੀਦੀ ਵੀ ਆਏ ਸਾਢੇ ਬਾਰਾਂ ਵਜੇ। ਮੈਂ ਮਸ਼ੀਨ ਲਾ ਲਈ ਸੀ, ਕੱਪੜੇ ਕੁੱਪੜੇ ਧੋ ਲਏ ਸੀ, ਥੋੜ੍ਹੇ ਜਿਹੇ ਰਹਿ ਗਏ ਸੀ ਬਸ। ਅਤੇ ਦੀਦੀ ਫਿਰ ਕਾਫੀ ਜ਼ਿਆਦਾ ਲੇਟ ਆਏ। ਉਹ ਕਹਿੰਦੇ ਵੀ ਮੈਂ ਮੈਡੀਸਨ ਵਗੈਰਾ ਲੈਣ ਚੱਲ ਗਈ ਸੀ, ਤਾਂ ਕਰਕੇ ਕਾਫੀ ਲੇਟ ਹੋ ਗਏ। ਅਤੇ ਹਜੇ ਚਲੋ ਸਫਾਈਆਂ ਸਫਾਈਆਂ ਕਰ ਰਹੀ ਸੀ, ਵਿੱਚ ਹੀ ਜ਼ੈਨੂ ਵੀ ਆ ਗਿਆ ਸੀ। ਜ਼ੈਨੂ ਦੀ ਟਾਈਮਿੰਗ ਵੀ ਹੋ ਗਈ ਸੀ, ਇੱਕ ਵਜੇ ਨੂੰ ਉਹ ਆ ਜਾਂਦਾ ਘਰੇ ਵਾਪਸ। ਅਤੇ ਲੋ ਜੀ, ਮੈਂ ਸਾਰੇ ਕੱਪੜੇ ਧੋਤੇ, ਉਦੋਂ ਬਾਅਦ ਮੈਂ ਸੁੱਕਣੇ ਪਾਉਣ ਲਈ ਲੈ ਕੇ ਗਈ।
ਦੀਦੀ ਹਜੇ ਝਾੜੂ ਵਗੈਰਾ ਕੱਢ ਹੀ ਰਹੇ ਸੀ ਤੇ ਜਿੱਥੇ ਕੱਪੜੇ ਸੁੱਕਣੇ ਪਾਣੇ ਸੀ ਤੇ ਉੱਥੇ ਮੈਂ ਦੀਦੀ ਨੂੰ ਕਿਹਾ ਪਹਿਲਾਂ, ਦੀਦੀ ਤੁਸੀਂ ਇੱਦਾਂ ਕਰੋ ਵੀ ਪਹਿਲਾਂ ਇੱਥੇ ਝਾੜੂ ਮਾਰ ਦਿਓ, ਨਹੀਂ ਜਿਹੜੀ ਇਹ ਸਾਰੀ ਡਸਟ ਹੈ ਨਾ ਇਹ ਧੋਏ ਹੋਏ ਕੱਪੜਿਆਂ ਦੇ ਉੱਤੇ ਪੈ ਜਾਣੀ ਹੈਗੀ ਸਾਰੀ। ਚਲੋ ਜੀ, ਫਿਰ ਉਹਨਾਂ ਨੇ ਝਾੜੂ ਲਾਤਾ ਤੇ ਜ਼ੈਨੂ ਵੀ ਇੱਥੇ ਝੂਲੇ 'ਤੇ ਆ ਕੇ ਬਹਿ ਗਿਆ ਸੀ ਤੇ ਉਹ ਵੀ ਫਿਰ ਗੱਲਾਂ ਬਾਤਾਂ ਕਰ ਰਿਹਾ ਸੀ ਜਿਹਦੇ ਨਾਲ। ਮਤਲਬ ਕਿ ਅੱਜ ਨਾ ਅਸੀਂ ਕਾਫੀ ਜ਼ਿਆਦਾ ਲੇਟ ਹੋ ਗਏ ਸੀ, ਕੰਮ ਕਾਰ ਕਰਕੇ ਕਾਫੀ ਜ਼ਿਆਦਾ ਲੇਟ ਹੋ ਗਏ ਸੀ। ਤੇ ਫਿਰ ਦੀਦੀ ਨੇ ਫਟਾਫਟ ਝਾੜੂ ਕੱਢਤਾ ਤੇ ਉਦੋਂ ਬਾਅਦ ਮੈਂ ਕੱਪੜੇ ਸੁੱਕਣੇ ਪਾਏ। ਮੈਨੂੰ ਇਹ ਹੋ ਰਿਹਾ ਸੀ ਮੈਂ ਫਟਾਫਟ ਕੰਮ ਨਿਬੇੜਾਂ ਤੇ ਥੋੜ੍ਹੀ ਦੇਰ ਮੈਂ ਵੀ ਰੈਸਟ ਕਰਾਂ, ਕਿਉਂਕਿ ਮੈਂ ਵੀ ਸਵੇਰ ਦੀ ਉੱਠੀ ਹੋਈ ਸੀ ਤੇ ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ ਗਾ। ਫਿਰ ਮੈਂ ਵਿੱਚ ਦੀ ਜਾ ਕੇ ਜੀ ਜ਼ੈਨੂ ਦੇ ਕੱਪੜੇ ਵਗੈਰਾ ਵੀ ਚੇਂਜ ਕੀਤੇ ਤੇ ਉਹਨੂੰ ਖਾਣ ਪੀਣ ਲਈ ਵੀ ਕੁਝ ਦਿੱਤਾ, ਕਿਉਂਕਿ ਇਹ ਬੱਚੇ ਨੇ, ਬੱਚਿਆਂ ਨੂੰ ਤਾਂ ਭੁੱਖ ਵਗੈਰਾ ਲੱਗੀ ਜਾਂਦੀ ਹੈ। ਤੇ ਫਿਰ ਮੈਂ ਆਪਣਾ ਕੰਮ ਵੀ ਕੰਟੀਨਿਊ ਹੀ ਰੱਖਿਆ। ਮੈਂ ਥੋੜ੍ਹੀ ਜਿਹੀ ਕਾਹਲੀ ਕੁਛ ਤਾਂ ਵੀ ਕਰ ਰਹੀ ਸੀ ਕਿਉਂਕਿ ਹੁਣ ਟਾਈਮ ਕਾਫੀ ਜ਼ਿਆਦਾ ਹੋ ਗਿਆ ਸੀ ਤੇ ਏਕਨ ਦੇ ਆਉਣ ਦਾ ਵੀ ਟਾਈਮ ਹੋ ਗਿਆ ਸੀ। ਹਜੇ ਮੈਂ ਵੀ ਰੋਟੀ ਪਾਣੀ ਕੁਛ ਨਹੀਂ ਸੀ ਖਾਧਾ, ਮੈਂ ਸਵੇਰ ਦੀ ਬਸ ਕੰਮ 'ਤੇ ਹੀ ਲੱਗੀ ਹੋਈ ਸੀ। ਹਜੇ ਬੱਚਿਆਂ ਨੂੰ ਤਾਂ ਮੈਂ ਬਣਾ ਬਣੂ ਕੇ ਦੇ ਹੀ ਦਿੱਤਾ ਸੀ। ਤੇ ਫਿਰ ਏਕਨ ਆ ਗਿਆ ਸੀ ਜੀ। ਜਦੋਂ ਏਕਨ ਆ ਗਿਆ ਤੇ ਉਹਨੇ ਵੀ ਕੱਪੜੇ ਵਗੈਰਾ ਚੇਂਜ ਕੀਤੇ ਤੇ ਆਂਦੇ ਸਾਰ ਲੱਗ ਗਿਆ ਉਹ ਅਮਰੂਦ ਤੋੜਨ, ਮੰਮਾ ਗੁਆਵਾ ਖਾਣਾ। ਜ਼ੈਨੂ ਵੀ ਕਹਿਣ ਲੱਗ ਜਾਂਦਾ ਮੰਮਾ ਮੈਨੇ ਗੁਆਵਾ ਖਾਣਾ, ਤਾਂ ਕਰਕੇ ਚਲੋ ਫਿਰ ਬੱਚੇ ਆਪਣਾ ਅਮਰੂਦ ਵਗੈਰਾ ਤੋੜਨ ਲੱਗ ਗਏ ਜੀ ਤੇ ਇਹਨਾਂ ਨੇ ਅਮਰੂਦ ਤੋੜੇ ਤੇ ਖਾਧੇ। ਆਪਣੇ ਘਰ ਹੀ ਬਹੁਤ ਕਾਫੀ ਜ਼ਿਆਦਾ ਲੱਗੇ ਹੋਏ ਨੇ ਅਮਰੂਦ ਤੇ ਦੀਦੀ ਵੀ ਲੈ ਜਾਂਦੇ ਨੇ, ਹੋਰ ਬੱਚੇ ਵੀ ਕਾਫੀ ਲੈ ਜਾਂਦੇ ਨੇ। ਐਵੇਂ ਹੁੰਦਾ ਗਾ ਵੀ ਥੱਲੇ ਗਿਰ ਗਿਰ ਕੇ ਵੀ ਤਾਂ ਵੇਸਟ ਹੀ ਹੁੰਦੇ ਨੇ।
ਨਹੀਂ ਨਹੀਂ, ਇਹਦੇ ਨਾਲ ਨਹੀਂ ਤੋੜਨਾ, ਹੱਥ ਨਾਲ ਤੋੜੋ ਬੇਟਾ। ਇੱਧਰ ਦੇਖੋ, ਉਹ ਲੱਗ ਰਿਹਾ ਜਿਹੜਾ ਟਾਹਣੀ ਥੱਲੇ ਕਰਕੇ ਨਾ ਹੱਥ ਨਾਲ ਹੀ ਤੋੜੋ।
ਆਹਾ।
ਉੱਪਰ ਆ ਬੱਚੇ, ਉੱਪਰ ਦੇਖੋ। ਯੈਸ, ਜੇਬ ਚ ਪਾਈ ਚੱਲੋ। ਆ ਦੇਖੋ ਇੱਧਰ, ਇੱਕ ਨਾ ਦੇਖੋ।
ਉਹ।
ਹਾਂ, ਤੂੰ ਤਾਂ ਥੱਲੇ ਸੁੱਟੇਗਾ, ਮੈਂ ਕਹਿ ਰਹੀ ਸੀ ਹੱਥ ਨਾਲ ਤੋੜੀ। ਤੂੰ ਟਾਹਣੀ ਥੱਲੇ ਖਿੱਚ ਲੈਣਾ। ਹਾਂ।
ਆ ਫੜੋ ਫਿਰ।
ਉੱਤਰ ਉੱਤਰ।
ਜੀ ਜਿਹਾ ਲੱਗ ਗਿਆ।
ਜੀ ਲੱਗ ਗਿਆ, ਐਤੀ ਲਾਉਂ ਕਿਆ ਰਹਿ ਫਿਰ। ਹੈਲੋ, ਕਿੰਨੇ ਅਮਰੂਦ ਤੋੜੇ ਜ਼ੈਨੂ ਨੇ? ਵਨ ਹੈ, ਇੱਕ ਦੀ ਪਾਕਟ ਚ ਨੇ ਐਨੇ ਸਾਰੇ। ਹੁਣ ਉੱਪਰ ਵੀ ਲੱਗੇ ਹੋਏ ਨੇ ਕਾਫੀ ਜ਼ਿਆਦਾ। ਉਹ ਦੇਖੋ ਕਿੰਨੇ ਜ਼ਿਆਦਾ ਲੱਗੇ ਪਏ ਨੇ।
ਓਏ ਉਤਰਿਆ, ਜਦੋਂ ਮੈਂ ਫੋਨ ਪਰਾਂ ਕਰ ਲਿਆ ਨਾ ਫੇਰ ਉਤਰਿਆ ਤੂੰ, ਹਨਾ?
ਲਓ।
ਵਾਓ, ਗੁਆਵਾ ਖਾਓ। ਕਿੰਨੇ ਤੋੜੇ ਹੋਰ? ਓਏ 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 ਓਏ, ਗਿਰ ਜਾਣਗੇ। ਉੱਪਰ ਚੜ ਕੇ ਵੀ ਤੋੜਨ ਵਾਲੇ ਨੇ, ਇੱਕਣ ਕਾਫੀ ਲੱਗੇ ਪਏ ਨੇ।
ਦਸ।
ਖਾ ਲਓ ਹੁਣ, ਇਹ ਖਰਾਬ ਨਹੀਂ ਕਰਨੇ ਹੈਗੇ, ਧੋ ਕੇ ਨਾ ਖਾ ਲਓ। ਆਹ ਫਿੱਸ ਜੇ ਗਿਆ ਥੱਲੇ ਗਿਰ ਕੇ। ਸੁੰਡ ਤਾਂ ਨਹੀਂ ਹੈਗੇ ਇਹਨਾਂ 'ਚ?
ਨਹੀਂ ਹੈਗੀ, ਮੈਂ ਦੇਖਿਆ ਸੀ, ਨਹੀਂ ਹੈਗੀ।
ਨਹੀਂ ਹੈਗੇ, ਚਲ ਫਿਰ ਵੀ ਹੈਗੇ ਆ। ਆਹ ਸੇ ਉਹ ਫਿਰਦਾ ਕਿੱਥੇ ਬੇਟਾ? ਹੁੰਦੇ ਆ ਜਿਹੜੇ ਆ ਜਿਆਦਾ ਸੌਫਟ ਜਿਹੇ ਹੋ ਜਾਂਦੇ ਨੇ ਨਾ, ਉਹਨਾਂ 'ਚ ਹੁੰਦੇ ਆ। ਸੁੱਟ ਦੋ।
ਮਮਾ ਜੀ, ਇਹਦੇ ਵਿੱਚ ਤਾਂ ਨਹੀਂ ਹੈਗਾ।
ਨਹੀਂ ਬੇਟਾ, ਜਿਹੜੇ ਹਾਰਡ ਹੁੰਦੇ ਨੇ ਨਾ, ਉਹਨਾਂ 'ਚ ਨਹੀਂ ਹੁੰਦੇ। ਇਹਨੂੰ ਵਾਸ਼ ਕਰਕੇ ਖਾ ਲਓ।
ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। Bye bye. Okay.